ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੇਂਡੂ ਘੁੰਮਣ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਚੱਲੇ ਸੀ ਜੀ ਬਹੁਤ ਹੀ ਮਸ਼ਹੂਰ ਨਮਾਦਿਆਂ ਦੇ ਮੇਲੇ ਤੇ, ਦਿਖਾਉਣਾ ਤੁਹਾਨੂੰ ਅੱਗੇ ਅੱਗੇ। ਸੰਡੇ ਹੋਣ ਕਰਕੇ ਆਪਾਂ ਸੋਚਿਆ ਵੀ ਚਲੋ ਅੱਜ ਬੱਚਿਆਂ ਨੂੰ ਵੀ ਛੁੱਟੀ ਹੈ ਤੇ ਮੱਥਾ ਵੀ ਵਧੀਆ ਟਿਕ ਜੂਗਾ, ਇਸ ਕਰਕੇ ਆਪਾਂ ਚੱਲੇ। ਪਹਿਲਾਂ ਲਿਆ ਪ੍ਰਸ਼ਾਦ ਬਾਹਰੋਂ, ਹੁਣ ਆਪਾਂ ਚੱਲ ਪਏ ਸੀ ਮੱਥਾ ਟੇਕਣ ਅੰਦਰ। ਨਮਾਦਿਆਂ ਦਾ ਮੇਲਾ ਸਾਡੇ ਇਲਾਕੇ ਦਾ ਬਹੁਤ ਹੀ ਜ਼ਿਆਦਾ ਮਸ਼ਹੂਰ ਮੇਲਾ ਹੈ ਜੀ, ਜਿਹਦੇ ਵਿੱਚ ਗੁੱਗਾ ਜ਼ਾਹਰ ਪੀਰ ਜੀ ਦੇ ਸਥਾਨ 'ਤੇ ਆਪਾਂ ਮੱਥਾ ਟੇਕਣ ਆਉਂਦੇ ਹਾਂ। ਸੋ ਨੌਮੀ ਨੂੰ, ਅੱਠੇ ਨੌਮੀ ਅਤੇ ਦਸਵੀਂ, 3 ਦਿਨ ਇਹ ਮੇਲਾ ਭਰਦਾ ਹੈ। ਬਹੁਤ ਲੋਕ ਨੌਮੀ ਨੂੰ ਮੱਥਾ ਟੇਕਦੇ ਨੇ ਜਾਂ ਮੇਲਾ ਜਦੋਂ ਸਟਾਰਟ ਹੋ ਜਾਂਦਾ ਉਦੋਂ ਵੀ ਮੱਥਾ ਟੇਕਣਾ ਸਟਾਰਟ ਕਰ ਦਿੰਦੇ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਅੱਜ ਪਹਿਲਾ ਦਿਨ ਹੈ, ਫਿਰ ਵੀ ਬਹੁਤ ਜ਼ਿਆਦਾ ਰਸ਼ ਹੋਇਆ ਪਿਆ ਹੈਗਾ, ਬਹੁਤ ਜ਼ਿਆਦਾ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇਗੀਆਂ। ਅਤੇ ਪਰ ਮੇਲੇ ਦੇ ਵਿੱਚ ਕੂਲਰ, ਛਾਂ ਦੇ ਲਈ ਟੈਂਟ ਅਤੇ ਬਾਕੀ ਪੱਖਿਆਂ ਦਾ ਵੀ ਪੂਰਾ ਪ੍ਰਬੰਧ ਹੈ, ਪਾਣੀ ਦਾ ਸਾਰਾ ਪੂਰਾ ਪ੍ਰਬੰਧ ਹੁੰਦਾ। ਪੁਲਿਸ ਵੀ ਇੱਥੇ ਮੌਜੂਦ ਹੁੰਦੀ ਹੈ ਅਤੇ ਬਹੁਤ ਵਧੀਆ ਜਿਹੜਾ ਕਮੇਟੀ ਵੱਲੋਂ ਪ੍ਰਬੰਧ ਕੀਤਾ ਜਾਂਦਾ ਪੂਰੇ ਮੇਲੇ ਨੂੰ ਅੱਗੇ ਸੁਚਾਰੂ ਰੂਪ ਨਾਲ ਚਲਾਉਣ ਦੇ ਲਈ। ਜਿੰਨੀ ਭੀੜ ਆਪਣੇ ਅੱਗੇ ਹੈ, ਤਕਰੀਬਨ ਉਨੀ ਹੀ ਭੀੜ ਪਿਛਲੇ ਪਾਸੇ ਵੀ ਸੀਗੀ। ਬਹੁਤ ਜ਼ਿਆਦਾ ਭੀੜ ਸੀਗੀ। ਪਹਿਲਾ ਦਿਨ ਸੀ ਮੇਲੇ ਦਾ, ਤਾਂ ਵੀ ਬਹੁਤ ਜ਼ਿਆਦਾ ਭੀੜ ਸੀਗੀ ਅੱਜ।
ਹੁਣ ਆਪਣੀ ਵਾਰੀ ਆ ਗਈ ਜੀ ਮੱਥਾ ਟੇਕਣ ਦੀ। ਤਕਰੀਬਨ ਸਾਨੂੰ ਲਾਈਨ ਦੇ ਵਿੱਚ ਖੜ੍ਹਿਆਂ ਨੂੰ 1 ਘੰਟਾ ਹੋ ਗਿਆ। 1 ਘੰਟੇ ਬਾਅਦ ਹੁਣ ਸਾਡੀ ਵਾਰੀ ਆਈ ਹੈ ਮੱਥਾ ਟੇਕਣ ਦੀ। ਸੋ ਹੁਣ ਆਪਾਂ ਟੇਕਦੇ ਹਾਂ ਜੀ ਅੰਦਰ ਮੱਥਾ। ਚੌਂਕੀਆਂ ਦਾ ਵੀ ਅੱਜ ਪਹਿਲਾ ਦਿਨ ਹੈ ਜੀ। 2 ਦਿਨ ਇੱਥੇ ਰਾਤ ਨੂੰ ਚੌਂਕੀਆਂ ਜਿਹੜੀਆਂ ਨੇ ਉਹ ਭਰੀਆਂ ਜਾਂਦੀਆਂ ਨੇ। ਜਿਹੜੇ ਆਪਣੇ ਪਿੰਡਾਂ ਦੇ ਵਿੱਚ ਛਟੀ ਲੈ ਕੇ ਗੁੱਗੇ ਦੀ ਪਿੰਡਾਂ 'ਚ ਫਿਰਦੇ ਨੇ ਹਨਾ, ਉਹ ਇੱਥੇ ਸਾਰੇ ਇਸ ਮੇਲੇ ਵਾਲੇ ਦਿਨ ਜਦੋਂ ਚੌਂਕੀਆਂ ਹੁੰਦੀਆਂ ਨੇ, ਇੱਥੇ ਇਕੱਠੇ ਹੋ ਕੇ ਉਹ ਚੌਂਕੀ ਭਰ ਕੇ ਜਾਂਦੇ ਨੇ ਜੀ 2 ਦਿਨ। ਅੰਦਰ ਮੱਥਾ ਟੇਕ ਕੇ ਜੀ ਹੁਣ ਆਪਾਂ ਚੱਲੇ ਸੀਗੇ ਮਿੱਟੀ ਕੱਢਣ ਦੇ ਲਈ। ਹਾਂਜੀ, ਆਪਾਂ ਮੱਥਾ ਟੇਕ ਕੇ ਆ ਗਏ ਸੀਗੇ ਬਾਹਰ। ਸੋ ਬਹੁਤ ਰਸ਼ ਸੀਗਾ ਬਾਹਰ ਵੀ ਤੇ ਧੁੱਪ ਵੀ ਕਾਫੀ ਹੋ ਗਈ ਸੀ ਹੁਣ। ਬਾਕੀ ਹੁਣ ਬੱਚਿਆਂ ਨੂੰ ਖਵਾ ਪਿਲਾ ਕੇ ਫਿਰ ਆਪਾਂ ਘੁੰਮਦੇ ਹਾਂ ਜੀ ਮੇਲਾ। ਖਾ ਪੀ ਕੇ ਜੀ ਆਪਾਂ ਆ ਗਏ ਸੀ ਹੁਣ ਝੂਲਿਆਂ ਵੱਲ। ਬਹੁਤ ਝੂਲੇ ਲੱਗੇ ਹੋਏ ਸੀ ਇੱਥੇ ਅੱਜ ਤੇ ਆਪਾਂ ਟਿਕਟਾਂ ਲੈਣ ਲੱਗੇ ਸੀ ਹੁਣ। ਪਹਿਲਾਂ ਆਪਾਂ ਲੈਣ ਲੱਗੇ ਹਾਂ ਜੀ ਕਿਸ਼ਤੀ ਤੇ ਝੂਟੇ।
ਤੇ ਹੁਣ ਆਪਾਂ ਲੈਣ ਲੱਗੇ ਸੀ ਜੀ ਝੂਟੇ ਚੰਡੋਲ ਤੇ।
ਪਿੱਛੇ ਦੇਖੋ, ਉਹ ਉੱਪਰ ਹੀ ਖੜਾ ਸੀ ਇਹ ਤਾਂ। ਉਰੋਂ ਆਂਡਾ ਨਹੀਂ ਯਾਰ, ਇਹ ਥੱਲੇ ਜਾਊਗੀ। ਮੰਮਾ, ਠੰਡੀ ਹਵਾ ਆ ਰਹੀ ਆ ਉੱਪਰੋਂ ਦੀ, ਹਨਾ? ਮੈਂ ਪਾਪੂ ਡਿੱਗ ਜੂ। ਨਹੀਂ, ਇਹ ਵੀ ਚੱਲਣਾ ਮਾਮੀ। ਮਾਮੀ, ਇਹ ਸਭ ਤੋਂ ਵੱਡਾ ਇਹ ਜਿਹਦੇ ਆਪਾਂ ਬੈਠੇ ਆ। ਇਹ ਸਭ ਤੋਂ ਵੱਡਾ ਮਨਮੀਤ। ਚੱਲ ਇੱਧਰ ਨੂੰ। ਇਹ ਹੁਣ ਨਹੀਂ ਲੱਗਦਾ, ਜਦੋਂ ਭੱਜੂਗਾ ਨਾ ਗੋਲੀ ਵਾਂਗੂ ਤੇਜ਼ ਤੇ ਜਦੋਂ ਆਊਗਾ ਹਵਾ। ਪਹਿਲਾਂ ਵੀ ਕਹਿੰਦਾ ਸੀ ਮੈਨੂੰ ਕੀ ਤੇ ਡਰ ਨਹੀਂ ਲੱਗਦਾ। ਇਹ ਮੇਰੀ ਲੱਤਾਂ, ਕੀ ਹੋ ਗਿਆ ਸੀ? ਬਾਈ, ਤਾਂ ਮੈਂ ਕਹਿ ਦਾਂਗਾ ਬਾਈ, ਇੱਕ ਗੇੜਾ ਦੇ ਦਾ। ਪਰ ਮੇਰੇ ਹੋਲ ਪਏ ਨੇ ਫਿਰ ਮੇਰੇ। ਕੀ ਹੋ ਗਿਆ? ਕਿਸ਼ਤੀ ਜ਼ਿਆਦਾ ਡਰ ਲੱਗਦਾ।
ਝੂਟੇ ਲੈ ਕੇ ਜੀ ਆਪਾਂ ਹੁਣ ਆ ਗਏ ਸੀਗੇ ਬਾਜ਼ਾਰ ਦੇ ਵਿੱਚ ਬੱਚਿਆਂ ਨੂੰ ਥੋੜ੍ਹਾ ਬਹੁਤਾ ਕੁਝ ਚੀਜ਼ਾਂ ਦਵਾਉਣ, ਕਿਉਂਕਿ ਬੱਚੇ ਇੱਦਾਂ ਤਾਂ ਫਿਰ ਵਾਪਸ ਜਾਂਦੇ ਨਹੀਂ ਹੁੰਦੇ, ਕੁਛ ਨਾ ਕੁਛ ਉਹਨਾਂ ਨੇ ਮੇਲੇ ਤੋਂ ਖਰੀਦ ਕੇ ਲੈ ਕੇ ਜਾਣਾ ਹੁੰਦਾ। ਸੋ ਇਸ ਲਈ ਟਾਈਮ ਕਾਫੀ ਹੋ ਗਿਆ ਸੀ, ਆਪਾਂ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਲੈ ਆਏ ਸੀਗੇ।
ਕੰਮ ਕਰਦੇ ਨੇ ਉਹ ਵੀ, ਪਰ ਹੈਗੀ ਸਿੰਪਲ। गाइस, हमने पेंसिल ले ली है, हमने स्कूल का सामान।
ਹਾਂਜੀ, ਤੇ ਹੁਣ ਆਪਾਂ ਚੱਲੇ ਸੀਗੇ ਮੇਲੇ ਤੋਂ ਘਰ। ਮੇਲੇ ਦੇ ਵਿੱਚ ਕੀਤਾ ਬਹੁਤ ਇੰਜੋਏ। ਤੁਹਾਨੂੰ ਸਾਡਾ ਵਲੌਗ ਕਿੱਦਾਂ ਲੱਗਿਆ ਜੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਸਾਡੀ ਹੌਸਲਾ ਅਫਜ਼ਾਈ ਵੀ ਜ਼ਰੂਰ ਕਰਿਓ ਜੀ। ਧੰਨਵਾਦ।